ਹਾਂਜੀ, ਕੀ ਹਾਲ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਬਸ ਸੈੱਟ ਹੀ ਸਾਰੇ ਘਰ ਪਰ, ਠੀਕ ਆ। ਤੇ ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸਹੀ ਸਾਢੇ ਨੌ ਵਜੇ। ਦੇਖਦੇ ਆ, ਉੱਠਦੇ ਆ ਬਾਹਰ ਯਾਰ। ਮੈਨੂੰ ਲੱਗਦਾ ਵੀ ਅੱਜ ਠੀਕ ਆ ਮੌਸਮ ਹਨਾ, ਹੋ ਜੂ ਅੱਧੇ ਘੰਟੇ ਤੱਕ ਸਾਫ਼। ਫਿਰ ਉੱਠ ਕੇ ਬੱਚੇ ਬੁੱਚੇ ਕੱਢਾਂਗੇ ਤੇ ਉਹਨੇ ਮਾੜਾ ਜਿਹਾ ਵਾਰਮ ਅਪ ਹੋ ਗਏ ਅੰਦਰ ਪਏ ਪਏ ਕੰਬਲ ਦੇ। ਚਲੋ ਜੀ ਉੱਠੀਏ। ਉੱਠੇ ਸਾਢੇ ਨੌ ਵਜੇ ਦੇ ਆ ਤੇ ਬੈੱਡ ਤੋਂ ਥੱਲੇ ਗਿਆਰਾਂ ਵਜੇ ਉਤਰੇ ਆ, ਠੀਕ ਹੈ। ਸਾਢੇ ਨੌ ਵਜੇ ਮੌਸਮ ਆਈ ਸੀ, ਗਿਆਰਾਂ ਵਜ ਕੇ ਹੁਣ ਵੀ ਮੌਸਮ ਆਈ ਹੈ। ਮੈਨੂੰ ਐ ਸੀ ਤੜਕੋ ਤੜਕੇ ਧੁੱਪ ਜੀ ਨਿਕਲਦੀ ਹੈ ਨਾ, ਵੀ ਦਿਨ ਲੱਗ ਜੂਗਾ। ਦਿਨ ਕਿਹੜਾ ਲੱਗਣਾ, ਤਾਂ ਤਾਂ ਝਾਕਿਆ ਨਹੀਂ ਜਾਂਦਾ ਹੈਗਾ। ਕੋਈ ਨਾ, ਆਪਾਂ ਕਿੱਥੇ ਟਾਲਦੇ ਆ, ਤੁਹਾਨੂੰ ਪਤਾ ਆਪਾਂ ਤਾਂ ਫਿਰ ਵੀ ਬੱਚੇ ਉਡਾਉਣੇ ਹੀ ਉਡਾਉਣੇ ਆ, ਕਿਉਂਕਿ ਇਦੂ ਬਾਅਦ ਮੌਸਮ ਜ਼ਿਆਦਾ ਖਰਾਬ ਹੈ। ਵੈਦਰ ਤੇ ਚੈੱਕ ਕੀਤਾ, ਟੈਂਪਰੇਚਰ ਆ ਜਾਣਾ ਬਾਈ ਡਿਗਰੀ, ਵੀਹ ਡਿਗਰੀ, ਰਾਤ ਦਾ ਹੋਇਆ ਨਾ ਛੇ ਡਿਗਰੀ, ਉਹ ਦਿਨਾਂ 'ਚ ਜਮੇ ਨਹੀਂ ਉੱਡ ਰਹੇ, ਠੀਕ ਹੈ ਕਿ ਨਹੀਂ? ਤਾਂ ਕਰਕੇ ਇਧਰੋਂ ਕਰਦੀ ਲਾਈਟਾਂ ਲੂਟਾਂ ਬੰਦ। ਬਾਕੀ ਚਲੋ ਜੀ ਘਰੇ ਚੱਲੀਏ ਕਰਾਂ ਤਾਂ। ਤੇ ਖੇਤ ਰੋਟੀ ਫੜਾ ਆਈ ਹੈ, ਚੱਕ ਲਈ ਜੀ ਲੱਸੀ ਤੇ ਰੋਟੀ ਤੇ ਆਪਣਾ ਰਾਤ ਵਾਲਾ ਯਮਦੂਤ ਦਾ ਝੋਟਾ, ਇਹਨੂੰ ਲੈ ਕੇ ਚੱਲਦੇ ਆ ਖੇਤ। ਤੇ ਇੱਧਰ ਸੱਚ ਆਪਣਾ ਮੋਤੀ ਡਾਊਨ ਸੁੱਤਾ ਹੋਇਆ, ਬਿਲਕੁਲ ਕੇਅਰਲੈਸ, ਟੈਨਸ਼ਨ ਫਰੀ, ਸਟ੍ਰੈਸਲੈਸ, ਜਮਾਂ ਸਾਰਾ ਕੁਝ ਛੱਡ ਕੇ ਮੈਂ ਆਰਾਮ ਨਾਲ ਸੁੱਤਾ ਪਿਆ, ਕੋਈ ਚੈੱਕ ਕਰਨੀ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਖੇਤ। ਕਹਿੰਦੇ ਆ ਖੈਰ ਪੌਟ ਹੋ ਗਈ, ਕਹਿੰਦੇ ਸ਼ੋਬਰਾ ਨੇ ਅੱਗ ਲਾ ਰੱਖੀ ਹੈ ਮੇਰੇ ਵੀਰੋ, ਮਤਲਬ ਵੀ ਅੱਗ ਨਾਲ ਨਿਬੇੜਾ ਕੀਤਾ। ਕਹਿੰਦੇ ਗੱਠਾਂ ਗੁੱਠਾਂ ਨਹੀਂ ਬਣਾਈਆਂ। ਆ ਦੇਖੋ ਰੋਟੀ ਵੀ ਰੱਖ ਦੇ ਇੱਥੇ, ਠੀਕ ਹੈ। ਤੇ ਆਪਾਂ ਭੱਜ ਚੱਲ ਗਏ ਘਰ ਨੂੰ, ਐਵੇਂ ਕੰਮ ਨਾ ਕਹਿ ਦੇਣਾ ਇੱਥੇ ਕੋਈ ਕਰਨਾ ਨੂੰ। ਲਓ ਜੀ ਹੋ ਗਿਆ ਉਹੀ ਕੰਮ ਜਿਹਦਾ ਡਰ ਸੀ, ਚਕਾ ਦੀ ਕਹਿੰਦੇ ਤੰਗਲੀ। ਕਹਿੰਦੇ ਮਾੜਾ ਜਿਹਾ ਵੱਟ ਤੇ ਪਿਆ, ਉਹ ਅੰਦਰ ਪਿਆ ਉਹ ਚੁੰਡ 'ਚ ਕਹਿੰਦਾ ਪਰਾਲੀ, ਤੇ ਉਹਨੂੰ ਵੱਟ ਤੇ ਕਰਿਆ। ਮੈਂ ਵੀ ਕੋਈ ਦਿੱਕਤ ਨਹੀਂ, ਫਿਰ ਕੀ ਆ, ਇੰਨਾ ਕੰਮ ਤਾਂ ਕਰ ਹੀ ਸਕਦੇ ਆ ਯਾਰ। ਓ ਮਾਈ ਗੋਡ, ਲਓ ਜੀ ਸਟਾਰ ਕਬੂਤਰ ਬਾਜ਼ਾਂ ਦੇ ਟੱਕਰ ਹੋ ਗਈ, ਕਹਿੰਦੇ ਬਾਦਲਾਂ ਦੀ ਸੜਕ ਅੱਗੋਂ ਚੁੱਭ ਆਉਂਦਾ, ਮੈਂ ਕਿੱਧਰ ਜਾਂਦਾ ਓਏ।
ਮੂੰਹ ਤੇ ਪੈ ਜਾਣਾ ਸੀ। ਪਾਣੀ ਧੂੰਆਂ ਮਾਰੀ ਜਾਂਦਾ ਵਾ।
ਆਹ ਦੇਖ, ਆਹ ਸਰਾ ਮੋਟਰਸਾਈਕਲ ਆ, ਧੂੰਆਂ ਤਾਂ ਤਾਂ ਜਮੇ ਨਹੀਂ ਮਾਰਦਾ ਇਹ।
ਕਿੱਧਰੋਂ ਆਇਆ?
ਇਹ ਖੇਤੋਂ ਆਇਆ ਮੈਂ ਵੀ ਰੋਟੀ ਫੜਾ ਕੇ।
ਤੇ ਮਾਰ ਕੇ ਆਉਣੀ ਦਸ ਮਿੰਟ ਹੋ ਜਾਏ।
ਬਸ ਠੀਕ ਆ, ਮੈਂ ਵੀ ਚੱਲਦਾ ਘਰ ਨੂੰ। ਓਕੇ ਬੇਬੀ, ਓਕੇ।
ਬੰਨ ਲਿਆ ਫਿਰ, ਬੰਨ ਲਿਆ।
ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ ਤੇ ਹੁਣ ਖੋਲਦੇ ਆ ਖੁੱਡੇ ਬਈ ਲੈ ਕੇ ਬਾਬੇ ਦਾ ਨਾਂ। ਪਹਿਲਾਂ ਤਾਂ ਜੀ ਇੱਧਰਲੇ ਖੁੱਡੇ 'ਚ ਵੜੀਏ, ਠੀਕ ਹੈ, ਤੇ ਇੱਧਰੋਂ ਚੱਕੀਏ ਬਿੱਗ ਬੱਚੇ। ਹਾਂ ਹੁਣ ਹੋ ਗਿਆ ਬੱਚਿਆਂ ਨਾਲ ਬਿੱਠਾਂ ਪੀਲੀਆਂ, ਦੇਖਿਓ ਪਹਿਲਾਂ ਮੁਕਾਬਲੇ ਹੁਣ ਪੀਲੀਆਂ ਬਿੱਠਾਂ ਮਾਰ ਰਹੇ ਆ। ਕਿ ਚੱਕਰ ਕੀ ਇਕੱਲੀ ਕਣਕ ਸਰੋਂ ਦੇ ਕਰਤੇ, ਮੱਕੀ ਵੀ ਘਟਾਤੀ ਇਹਨਾਂ ਦੀ ਜਮਾਂ। ਆਪਾਂ ਰੱਤੇ ਨੂੰ ਛੱਡ ਦਈਏ ਭਾਈ ਬਾਹਰ ਛਤਰੀ ਤੇ ਬਹਿ ਜਾ ਓਏ। ਫਿਰ ਰੱਤੇ ਦਾ ਭਰਾ ਹੋ ਗਿਆ ਇਹਨਾਂ ਨੂੰ ਛੱਡਾਂਗੇ ਬਾਜੀ, ਇਹਨਾਂ ਨਾਲ ਵੀ ਬਾਈ ਜਿੱਤਾਂਗੇ, ਪਹਿਲਾਂ ਹੀ ਕਹਿਦਾ ਤੁਹਾਨੂੰ ਮੈਂ। ਬਾ ਬਾਬਾ ਕਰੇ ਉਹ ਤੱਕ ਜਾਉਂਦੇ ਲੱਗੇ ਹਨਾ, ਸਾਹ ਰਹਿਣ ਚੱਲਦੇ ਤੇ ਆਹੋ ਜੇ ਇਹਨਾਂ ਨਾਲ ਵੀ ਜਿੱਤਾਂਗੇ। ਸੱਤ ਸੁੱਤ ਵਾਲੀ ਬਾਜੀ ਬੜਗਾਵਾਂਗੇ, ਲਾਮ ਵਾਲੀਆਂ ਬਾਜੀਆਂ ਨੂੰ ਬਹੁਤ ਤੇਜ਼ ਆ ਇਹ। ਪਹਿਲਾਂ ਹੀ ਅੰਦਾਜ਼ੇ ਦੇ ਦਿੰਦੇ ਆਪਾਂ। ਚੱਲ ਚੱਲ ਛਤਰੀ ਤੇ ਬਹਿ ਜਾ। ਓਕੇ ਹੋਈ ਰਿਪੋਰਟ, ਠੀਕ ਹੈ ਕਿ ਨਹੀਂ? ਕਿਉਂਕਿ ਆਪਾਂ ਨੂੰ ਪਤਾ ਇਹਨਾਂ ਨਾਲ ਦੇ ਉੱਡੇ ਹੋਏ ਦਾ ਭਰਾ ਜਿੱਤਿਆ ਹੋਇਆ ਪਹਿਲਾਂ, ਠੀਕ ਹੈ ਕਿ ਨਹੀਂ? ਵਧੀਆ ਲਾਮ ਵਾਲੀ ਬਾਜੀ ਭੜਕਾਈ, ਅੱਠ ਵਜੇ ਬੈਠਾ ਸੀਗਾ ਤੇ ਲਗਭਗ ਓਕੇ ਰਿਪੋਰਟਾਂ। ਲੋ ਨੂੰ ਵੀ ਕਾਮਯਾਬ ਆ, ਪਰ ਮੈਨੂੰ ਆਇਆ ਵੀ ਲੋ ਨੂੰ ਜ਼ੋਰ ਵਾਲਾ ਮਾਰਦਾ, ਲੋ ਨੂੰ ਸਿਰੇ ਨਹੀਂ ਉੱਪੜਦੇ ਇਹ, ਠੀਕ ਹੈ ਕਿ ਨਹੀਂ? ਤੇ ਇਧਰੋਂ ਕੱਢ ਲਏ ਹੁਣ ਆਪਣੇ ਸ਼ੇਰਾਂ ਨੂੰ। ਹਾਂਜੀ ਮੇਰੇ ਵੀਰੋ, ਤੇ ਕੱਢ ਤੇ ਵੀ ਬੱਚੇ ਜਿੰਨੇ ਛੱਡਣੇ ਸੀਗੇ। ਤੇ ਇੱਕ ਗੱਲ ਹੋਰ ਯਾਰ, ਉਹ ਭੈਣ ਚ ਆਹੀ ਨਹੀਂ ਖੁੱਲਦਾ। ਅੱਜ ਬਈ ਬੱਚੇ ਵਿਹਲੇ ਨਹੀਂ ਸੀਗੇ ਯਾਰ, ਠੀਕ ਆ, ਆਪਾਂ ਝੂਠ ਨਹੀਂ ਬੋਲਦੇ, ਕੋਈ ਵੀ ਬੱਚਾ ਵਿਹਲਾ ਨਹੀਂ ਸੀਗਾ ਅੱਜ ਯਾਰ। ਦਾਣੇ ਚੱਕਦੇ ਸੀ ਰਾਤ ਦੇ, ਆ ਦੇਖੋ ਟਰੇਆਂ ਬਾਹਰ ਪਈਆਂ ਦਾਣਿਆਂ ਵਾਲੀਆਂ। ਤੇ ਮੈਨੂੰ ਐਂ ਸ਼ੱਕ ਪੈਂਦਾ ਵੀ ਨਾ, ਕਹਿਣ ਦਾ ਭਾਵ ਵੀ ਐਂ ਲੱਗਦਾ ਐਵੇਂ ਖੁੱਡੇ ਖੱਡੇ ਸਾਫ਼ ਕੀਤੇ ਸੀ ਕੱਲ ਆਪਾਂ, ਉਹਦਾ ਕਰਕੇ ਵੀ ਕਲੀ ਕੁਲੀ ਪਾਈ ਸੀਗੀ, ਉਹ ਪਰਾਇਆ ਕਰ ਜਾਂਦਾ ਬੱਚਾ ਮਾੜਾ ਮੋਟਾ ਵੀ, ਇੱਕ ਤਾਂ ਕਲੀ ਚੜ੍ਹਦੀ ਹੁੰਦੀ ਆ ਹਨਾ, ਵੀ ਉਹ ਕੋਈ ਇਸ਼ੂ ਬਣ ਗਿਆ ਜਾਂ ਕੱਲ ਜ਼ਿਆਦਾ ਰੱਜ ਕੇ ਦਾਣੇ ਖਾਦੇ ਹੋਣਗੇ ਮੈਨੂੰ ਲੱਗਦਾ। ਤੇ ਬੱਚੇ ਵਿਹਲੇ ਨਹੀਂ ਸੀਗੇ ਅੱਜ ਯਾਰ, ਆਪਾਂ ਝੂਠ ਨਹੀਂ ਬੋਲਦੇ ਹਨਾ, ਬੱਚੇ ਸਾਰਿਆਂ ਅੰਦਰ ਹੀ ਦਾਣੇ ਹੈਗੇ। ਤੇ ਇਧਰੋਂ ਭਾਈ ਆਪਾਂ ਵੱਡੇ ਕਬੂਤਰਾਂ ਵਾਲੇ ਖੁੱਡੇ ਵੀ ਖੋਲ ਲਏ, ਠੀਕ ਹੈ। ਤੇ ਇਹਨਾਂ 'ਚ ਥੋੜੀ ਜਿਹੀ ਸੈਟਿੰਗ ਕਰਨੀ ਸੀ ਬੱਚਿਆਂ ਦੀ ਆਪਾਂ। ਲਗਭਗ ਆਪਣੀ ਕਾਲੀ ਖੰਡ ਥੱਲੇ ਦੋ ਬੱਚੇ ਨਿਕਲਿਆ, ਠੀਕ ਹੈ। ਤੇ ਇਧਰੋਂ ਇੱਕ ਬੱਚਾ ਚੱਕਣਾ ਆਪਾਂ, ਜਿਹੜਾ ਚਲੋ ਛੋਟਾ ਜਿਹਾ ਚੱਕ ਲੈਨੇ ਆ, ਇੱਕ ਚੱਕ ਲੈਨੇ ਆ ਆਪਾਂ ਤੇ ਇੱਕ ਇਹਦੇ ਥੱਲੇ ਪਿਆ ਰਹੂਗਾ। ਇਹ ਬੱਚਾ ਆਪਾਂ ਦੂਜੇ ਖੁੱਡੇ 'ਚ ਰੱਖਦੇ ਆ ਬਈ। ਇਹ ਆਪਾਂ ਕਾਲੀ ਥੱਲੇ ਪਲਾਉਂਦੇ ਸੀਗੇ ਯਾਰ। ਤੇ ਇਧਰੋਂ ਫਿਰ ਉਹ ਕਬੂਤਰ ਵੀ ਵਿਹਲਾ ਹੀ ਆਇਆ, ਇਹ ਤੋਂ ਬਾਅਦ ਜੋੜਗਾ ਤਾਂ ਲਾਉਣਗੇ ਹੀ ਨਹੀਂ ਆਪਾਂ। ਤੇ ਮੈਂ ਕਿਹਾ ਨਾਲੇ ਇੱਕ ਇੱਕ ਬੱਚਾ ਸੌਖਾ ਪਾਲ ਲੈਣਗੇ ਵੀ। ਇਧਰੋਂ ਇਹਦੇ ਥੱਲੇ ਫੋਕੇ ਆਂਡੇ ਧਰੇ ਸੀਗੇ ਬੱਚੇ ਦੇ, ਸਹੀ ਮਾਂ ਪਿਓ ਤਾਂ ਆਹ ਹੈ। ਇਹਨਾਂ ਥੱਲੇ ਫੋਕੇ ਆਂਡਾ ਧਰਿਆ ਸੀ, ਦੇਖੋ ਮੈਂ ਇਹ ਚੱਕ ਦਿੰਨੇ ਆ ਤੇ ਬੱਚਾ ਰੱਖ ਦਿੰਨੇ ਆਪਾਂ ਥੱਲੇ ਇਹਨਾਂ ਦੇ। ਓਕੇ, ਹੁਣ ਸੌਖਾ ਪਾਲ ਜੂਗਾ ਬੱਚਾ ਇੱਕ ਇੱਕ। ਓਕੇ ਵੀ ਰਿਪੋਰਟ ਸੈੱਟ ਆ ਬਾਬੇ ਸਾਰਾ ਕੰਮ। ਇਧਰ ਇਹਨੇ ਵੀ ਬੱਚਾ ਕੱਢ ਲਿਆ ਕਬੂਤਰੀ ਨੇ, ਮੈਨੂੰ ਤਾਂ ਲੱਗਦਾ ਯਾਰ ਮਸਾਂ ਹੀ ਕੱਢਿਆ ਕਰਮ ਵਾਲੀ ਨੇ। ਹੂੰ ਕੱਢ ਰੱਖਿਆ। ਓਕੇ ਲਓ ਜੀ, ਇਧਰ ਸਵੇਰ ਦੇ ਟਾਈਮ ਦੇ ਦਾਣੇ ਵੀ ਰੱਖ ਦਈਏ ਕਬੂਤਰਾਂ ਨੂੰ। ਆਇਓ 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 ਪੁੱਤ। ਤੇ ਇਧਰ ਬੈਠ ਵਾਲੇ ਕਬੂਤਰਾਂ ਨੂੰ ਵੀ ਦਾਣੇ ਪਾ ਦਿਆ, ਠੀਕ ਹੈ। ਤੇ ਜਿਹੜੇ ਇੱਧਰ ਬੱਚੇ ਬੈਠੇ ਵੀ ਇਹਨਾਂ ਨੂੰ ਵੀ ਦਾਣੇ ਪਾ ਦਿਆਂ, ਜਿਵੇਂ ਆਹ ਬੈਠੇ, ਠੀਕ ਹੈ। ਇੱਧਰ ਹੋ ਗਏ ਦੋ ਬੱਚੇ, ਕੁਛ ਉਧਰ ਦੋ ਚਾਰ ਹੋ ਗਏ ਨਾ, ਸਾਰਿਆਂ ਨੂੰ ਉਹਨਾਂ ਦੇ ਖਾਨਾ 'ਚ ਦਾਣੇ ਪਾ ਦੇਣਾ ਹੁੰਦਾ ਤੇ ਇਹਨਾਂ ਨਾਲ ਚੁਗਣਾ ਸੁੱਖ ਸਿੱਖ ਜਾਂਦੇ ਆ। ਤੇ ਹੁਣ ਦਿਖਾਉਣਾ ਤੁਹਾਨੂੰ ਵੀ ਕਿਹੜੇ ਕਿਹੜੇ ਕਬੂਤਰ ਛੱਡੇ ਹੈਗੇ, ਠੀਕ ਹੈ। ਅ ਇੱਕ ਮਿੰਟ ਰੁਕੋ, ਛੱਡੇ ਉਹੀ ਆ ਜਿਹੜੇ ਅੜੀ ਜਿਹੀ ਕਰਦੇ ਹੁੰਦੇ ਹੱਥ ਵੇਲੇ ਹਨਾ, ਉਹਨਾਂ ਨੂੰ ਟਾਈਮ ਨਾਲ ਹੀ ਕੱਢਤਾ ਬਾਹਰ ਆਪਾਂ ਤੇ ਉਡਾ ਵੀ ਦਿੱਤਾ। ਮੈਨੂੰ ਤਾਂ ਆਪ ਨਹੀਂ ਦੀਂਹਦਾ ਯਾਰ। ਆਹ ਆ ਗਏ ਬਈ ਸਾਰੇ ਆ ਗਏ। ਇਹ ਹੋ ਗਏ ਦੋ ਚਾਰ ਛੇ ਸੱਤ, ਦੋਵੇਂ ਤਾਂ ਤੁਹਾਡੇ ਸਾਹਮਣੇ ਛੱਡੇ ਪਹਿਲਾਂ ਵਾਲੇ, ਠੀਕ ਹੈ, ਬਗਲ ਟੂਸਿਆਂ ਵਾਲੇ ਤੇ ਇੱਕ ਗੁਲਾਬੀ ਟੂਸਿਆਂ ਵਾਲਾ, ਇੱਕ ਹਰੇ ਟੂਸਿਆਂ ਵਾਲਾ, ਚਾਰ, ਇੱਕ ਟੂਸਾ ਟੌਰੀ ਪੰਜ, ਇੱਕ ਕੱਲੀ ਹਰੀ ਟੌਰੀ ਤੇ ਇੱਕ ਗੁਲਾਬੀ ਕਾਂਤਰਾ ਹਰੀ ਬਿੱਟ, ਠੀਕ ਹੈ। ਗਿਣ ਲਓ ਪੂਰੇ ਆ ਨਾ ਸਾਰੇ। ਆ ਫਿਰਦੇ ਟੋਲੀ ਬਣਾਈ, ਪਤਾ ਨਹੀਂ ਕਿੰਨੇ ਤਾਂ, ਇੱਕ ਥੋੜਾ ਜਿਹਾ ਡਾ ਜਾਂਦਾ ਕਾਂਤਰਾ ਬੈਠਾ ਠੱਪੇ ਮਾਰਦਾ। ਹਾਂਜੀ ਮੇਰੇ ਵੀਰੋ, ਤੇ ਸਾਰੇ ਛੋਟੇ ਬੱਚੇ ਵੀ ਬਾਹਰ ਕੱਢਤੇ ਪਏ ਆਪਾਂ, ਠੀਕ ਹੈ। ਜਿੰਨੇ ਵੀ ਸੀਗੇ ਕਾਂਤਰਾਂ ਵਾਲੇ, ਟੂਸਿਆਂ ਵਾਲੇ ਤੇ ਆਪਣੇ ਫੂੰਜਿਆਂ ਵਾਲੇ, ਫੂੰਜੇ ਬਗਲ ਬੁਗਲ ਰੱਤੀ ਹਰ ਗੁਲਾਬੀ ਟੌਰੀ ਹਰੀ ਬਗਲ ਢਿੱਡ ਟੂਸਿਆਂ ਵਾਲੇ, ਜਿੰਨੇ ਵੀ ਛੋਟੇ ਬੱਚੇ ਹੁੰਦੇ ਸਾਰੇ ਬੱਚੇ ਬਾਹਰ ਕੱਢਤੇ ਬਰੋ, ਠੀਕ ਹੈ। ਇੱਕ ਹੋ ਬੈਠਾ, ਬਾਕੀ ਆ ਬੈਠੇ ਰੱਤੀ ਰੁੱਤੀ ਵਰਗੇ, ਬਾਕੀ ਸ਼ਿਕਾਰੀ ਤੈਨੂੰ ਤੁਹਾਨੂੰ ਪਤਾ ਆ ਬੈਠੇ, ਠੀਕ ਹੈ ਕਿ ਨਹੀਂ। ਤੇ ਕੁਛ ਇੱਧਰ ਛਤਰੀ ਤੇ ਬੈਠੇ ਆ, ਉਹ ਕਿਆ ਰਿਪੋਰਟਾਂ। ਉਤਲੀ ਟੋਲੀ ਆਪਣੀ ਮੈਨੂੰ ਲੱਗਦਾ ਭਾਈ ਸਾਹਿਬ ਹਟ ਜੋ, ਉਤਲੀ ਟੋਲੀ ਆਪਣੀ ਹੋ ਜਾਂਦੀ, ਹੋਰ ਕੋਈ ਸੀ ਨਹੀਂ। ਟੋਲੀ ਆ ਗਈ ਆਪਣੀ ਸਿਰ ਤੇ ਜਮਾਂ ਆ, ਹੁਣ ਦਿਖੀ ਹੈ। ਇਹਨਾਂ ਚੋਂ ਛੀ ਤਾਂ ਉੱਡਦੇ ਇਕੱਠੇ, ਇਕੱਲਾ ਇੱਕ ਬੱਚਾ ਅੱਡ ਉੱਡਦਾ ਹੈਗਾ। ਲਓ ਜੀ, ਦੋ ਬੱਚੇ ਲੱਗਦਾ ਹੋਰ ਉੱਡਣਗੇ, ਇੱਕ ਤਾਂ ਹਰੀ ਬਗਲ ਵਾਲਾ, ਇੱਕ ਹਰੇ ਗੁਲਾਬੀ ਟੂਸਿਆਂ ਵਾਲਾ। ਲੱਗਦਾ ਪਾਉਣਗੇ ਰਵਾਨਗੀ। ਹਰੀ ਬਗਲ ਵਾਲਾ ਤਾਂ ਬਹਿ ਜੂਗਾ ਤੇ ਹਰੇ ਗੁਲਾਬੀ ਟੂਸਿਆਂ ਵਾਲਾ ਉੱਡ ਸਕਦਾ। ਕਿ ਦੋਵੇਂ ਉੱਡਣਗੇ? ਮੈਂ ਤਾਂ ਉੱਡਣਗੇ। ਉਹ ਸੱਚ ਉਹਦਾ ਹਰੀ ਬਗਲ ਵਾਲਾ ਇੱਕ ਫੂਸ ਚੋਂ ਫੰਗ ਪੱਟਿਆ ਗਿਆ ਮੈਥੋਂ ਪੜ੍ਹਦੇ ਤਾਂ। ਇਹ ਡਾਈਏ ਬਈ ਦੂਜੇ ਬੱਚੇ ਵੀ, ਕਿਉਂ ਅੱਜ ਹੈ ਇਕੱਲਾ ਮੈਂ, ਮੁੜ ਕੇ ਮੈਨੂੰ ਤਾੜਨ ਲੱਗਿਆ ਨੂੰ ਔਖਾ ਕਰਨਾ ਇਹਨਾਂ ਨੇ। ਬਾਕੀ ਸ਼ਾਇਦ ਮੇ ਵੀ ਉਦੋਂ ਨੂੰ ਚੁੱਭ ਆ ਜੇ ਜਦੋਂ ਨੂੰ ਇਹਨਾਂ ਨੂੰ ਤਾੜਨੇ ਹੋਣ, ਪਰ ਫਿਰ ਵੀ ਮੈਂ ਕਿਹਾ ਵੀ ਇਹਨਾਂ ਨੂੰ ਕਿਰਾਂ ਡਾ ਹੀ ਦੇਵਾਂ ਆਪ, ਠੀਕ ਹੈ। ਇਹਨਾਂ ਸਭ ਨੂੰ ਡਾਈਏ ਜਿੰਨੇ ਛਤਰੀਆਂ ਤੇ ਬੈਠੇ ਆਪਾਂ। ਤੇ ਦੂਜੇ ਬੱਚੇ ਡਾਊਨ ਤੋਂ ਪਹਿਲਾਂ ਬਈ ਮੈਂ ਕਿਹਾ ਜਿਹੜੇ ਛੋਟੇ ਚਾਰ ਬੱਚੇ ਬਾਹਰ ਕੱਢਦੇ ਹੁੰਦੇ ਆ ਤੇ ਉਹ ਵੀ ਕੱਢ ਦਈਏ, ਠੀਕ ਹੈ। ਛੋਟੇ ਚਾਰ ਬੱਚੇ ਵੀ ਬਿਠਾ ਤੇ ਆਪਾਂ ਛਤਰੀ ਤੇ, ਮਿੰਨੀ ਪੀਸ ਬਿਲਕੁਲ। ਤੇ ਬਾਕੀ ਬਸ ਮੈਨੂੰ ਤਾਂ ਲੱਗਦਾ ਸਾਰੇ ਇੱਕ ਛਤਰੀ ਤੇ ਹੋ ਗਈ ਸੈਟਿੰਗ ਹਨਾ। ਇੱਕ ਉਹ ਕਬੂਤਰ ਕਿਹਦਾ ਫਿਰਦਾ ਠੱਪੇ ਜੇ ਮਾਰਦਾ ਪਾਸੇ ਪਾਸੇ ਜੇ। ਇੱਕ ਆਪਣੀ ਨਵੀਂ ਟੂਸੇ ਡੰਡੇ ਦੀ ਥੋੜੀ ਉੱਥੇ ਬੈਠੀ ਸੀ ਜਾ ਕੇ ਯਾਰ, ਉਦੋਂ ਪਤਾ ਨਹੀਂ ਉੱਡ ਕੇ ਛਤਰੀ ਤੇ ਆ ਗਈ ਕਿ ਨਹੀਂ ਉਹ। ਹਾਂ ਹਾਂ ਆ ਗਈ, ਠੀਕ ਆ, ਉਹ ਬੈਠੀ ਉਹ ਵੀ ਓਕੇ ਹੋ ਗਈ ਰਿਪੋਰਟ। ਮੈਂ ਕੱਢਦੇ ਇਹਨਾਂ ਨੂੰ ਸਾਰਿਆਂ ਨੂੰ ਉਡਾਉਣਾ ਹੁਣ ਇਕੱਠਿਆਂ ਨੂੰ ਇਹਨਾਂ ਨੂੰ ਏ ਟੂ ਜ਼ੈਡ। ਹੁਣ ਕਰ ਲਏ ਬਈ ਸਾਰੇ ਬੱਚੇ ਇੱਕ ਛਤਰੀ ਤੇ, ਠੀਕ ਹੈ। ਥੱਲੇ ਬਸ ਛੋਟੇ ਰਹਿ ਗਏ ਚਾਰ ਬੱਚੇ ਤੇ ਇੱਕ ਨਾਲ ਇੱਕ ਹੋਰ ਛੋਟੀ ਪੱਠੀ ਹੈ ਟੂਸੇ ਡੰਡੇ ਵਾਲੀ, ਉਹ ਬਾਹਲੀ ਛੋਟੀ ਆ ਤਾਂ ਕਰਕੇ ਇੱਕ ਉਹ, ਬਾਕੀ ਸਾਰੇ ਆ ਛਤਰੀ ਤੇ ਆ ਗਏ। ਖੜ ਜਾ, ਹੁਣ ਡਾਉਣੇ ਸਾਰਿਆਂ ਨੂੰ। ਦੇਖੋ ਬਣ ਗਿਆ ਨਾ ਮਾਹੌਲ, ਗਏ ਸਾਰੇ। ਹੋ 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 ਹੋ, ਹੁਣ ਬਣਿਆ ਸੀਨ ਪੂਰਾ। ਕਹਿੰਦੇ ਇੰਜ ਉੱਡਣਾ ਬੱਚਿਆਂ ਨੇ, ਇੰਜ ਇੰਜ ਮੇਰੇ ਵੀਰੋ ਇੰਜ। ਓਕੇ ਹੋ ਗਈ ਰਿਪੋਰਟ। ਕੁਛ ਨਹੀਂ ਕਰਨਾ, ਸਾਰੇ ਲੱਗੇ ਹੀ ਆ ਲਗਭਗ, ਬਸ ਕੁਛ ਬੱਚਿਆਂ ਤੇ ਨਿਗਾਹ ਰੱਖਣੀ ਹੈ, ਬਾਕੀ ਸਭ ਤੁਹਾਨੂੰ ਪਤਾ ਹੀ ਹੈ ਕੀ ਹਿਸਾਬ ਕਿਤਾਬ ਹੈ, ਠੀਕ ਹੈ ਸਾਰਿਆਂ ਦਾ। ਹਾਂਜੀ ਬਾਬਿਓ, ਯਾਰ ਐਂ ਟੈਨਸ਼ਨਾਂ ਪੈ ਜਾਂਦੀਆਂ ਫਾਲਤੂ ਦੀਆਂ। ਹੁਣ ਬੱਚੇ ਉਡਾ ਤੇ ਆਪਾਂ ਸਾਰੇ, ਚੱਲ ਪਹਿਲਾਂ ਵਾਲੇ ਵੱਡੇ ਬੱਚੇ ਫਿਰਦੇ ਸੀ ਫਿਰਦੇ ਸੀ, ਗੱਲ ਵੱਖਰੀ ਹੈ, ਠੀਕ ਹੈ ਕਿ ਨਹੀਂ। ਉਹ ਤੋਂ ਬਾਅਦ ਆਪਾਂ ਛੋਟੇ ਬੱਚੇ ਉਡਾ ਤੇ ਨਾ ਸਾਰੇ, ਠੀਕ ਹੈ, ਸਾਰੇ ਹੀ ਉੱਚੇ ਲੱਗ ਗਏ। ਇੱਕ ਗੱਲ ਹੋਰ, ਭੈਣ ਦੇ ਥੱਲੇ ਤਾਂ ਕੋਈ ਦੀਂਦਾ ਹੀ ਨਹੀਂ ਮੈਨੂੰ। ਚਲ ਆ ਫਿਰਦੇ ਆਏ ਤਾਂ ਮਾੜੇ ਮੋਟੇ ਜਿਹੇ ਬੱਚੇ ਭੱਜੇ ਭੱਜੇ ਜੇ ਨਾ, ਘਰ ਭਰਿਆ ਪਿਆ ਸਾਰਾ ਬੱਚਿਆਂ ਨਾਲ। ਤੇ ਹੁਣ ਘਰੋਂ ਫੋਨ ਆ ਗਿਆ, ਆ ਕੇ ਖੇਤ ਚਾਹ ਫੜਾਇਆ ਲੈ।
ਮੰਡੀਓਂ ਬੀ ਲਿਆਉਣਾ ਸਰੋਂ ਦਾ ਵੀ ਯਾਰ। ਹੁਣ ਇੱਥੇ ਕੋਈ ਹੈ ਵੀ ਨਹੀਂ, ਛੋਟੇ ਬੱਚੇ ਉੱਡੇ ਫਿਰਦੇ ਆ ਹਨਾ, ਵੀ ਮੰਨ ਕੇ ਚੱਲੋ ਕੀ ਸੀਨ ਬਣਾ ਕੇ ਹੁਣ ਇਹ ਚੀਜ਼ ਦਾ ਯਾਰ ਚੱਕਰ ਆ ਹੈ। ਚਲੋ ਦੇਖਦੇ ਆ ਯਾਰ, ਸੀਨ ਬਿਠਾਉਣੇ ਆ ਜਿੰਨੇ ਕੁ ਬਹਿੰਦੇ ਆ ਫਿਰ ਹਨਾ। ਟੈਨਸ਼ਨ ਪੈ ਜਾਂਦੀ ਹੈ ਯਾਰ ਫਾਲਤੂ ਦੀ ਬਾਬੇ, ਹੋਰ ਕੋਈ ਗੱਲ ਨਹੀਂ। ਬੱਚੇ ਹੀ ਬੱਚੇ ਅਸਮਾਨ 'ਚ ਬਈ। ਆਹ ਤਾਂ ਚਿੜੀਆਂ, ਇਹ ਨਹੀਂ ਬੱਚੇ, ਬੱਚੇ ਆਪਣੇ ਇੱਧਰ ਫਿਰਦੇ ਆ ਹੋਰ ਪਿਛਲੇ ਪਾਸੇ। ਬਾਕੀ ਬਹਿਰੀ ਬੂਰੀ ਦੀ ਬਾਜ ਦੀ ਨਿਗਾਹ ਰੱਖਣੀ ਪੈਂਦੀ ਆ ਹਨਾ, ਜਿਹੜੇ ਹਿਸਾਬ ਦੇ ਭੱਜੇ ਫਿਰਦੇ ਆ ਸਾਰੇ ਬੱਚੇ। ਆ ਆ ਗਏ ਆਪਣੇ, ਜਿਵੇਂ ਕੁਛ ਆ ਫਿਰਦੇ ਆ, ਜ਼ੂਮ ਮਾਰ ਕੇ ਦਿਖਾਵਾਂ, ਜਿਵੇਂ ਆ ਆ ਗਏ, ਆ ਆ ਗਏ, ਆ ਆ ਗਏ। ਉੱਚੇ ਤਾਂ ਫਿਰ ਤੁਹਾਨੂੰ ਪਤਾ ਹੀ ਇੱਧਰਲੇ ਪਾਸੇ ਨੂੰ ਉੱਡਦੇ ਆ ਉਹ ਸਾਰੇ। ਉਹ ਦੇਖੋ ਤਾਂ ਤੋਂ ਸਮਾਨ ਫੁੱਲ ਹੋਇਆ ਪਿਆ ਜਾਵਾਂ। ਪਹਿਲਾਂ ਚਾਹ ਫੜਾਈ ਛੇਤੀ ਛੇਤੀ, ਠੀਕ ਹੈ। ਬੱਚੇ ਤਾਂ ਸਾਰੇ ਹੀ ਅਦਰਿੱਛ ਹੋ ਗਏ, ਬਸ ਜਿੰਨੇ ਬੈਠਣੇ ਸੀ ਉਹ ਬੈਠ ਗਏ। ਦੂਜੇ ਬੱਚੇ ਲਗਭਗ ਬੱਚੇ ਅਦਰਿੱਛ ਹੈ ਸਾਰੇ, ਕੋਈ ਵੀ ਨਹੀਂ ਦੇਖ ਰਿਹਾ ਮੈਨੂੰ ਤਾਂ ਵੀ ਕਿੱਥੇ ਕੁੱਥੇ ਕੋਈ ਫਿਰਦਾ ਵੀ ਹੈ ਕਿ ਕੋਈ ਨਹੀਂ ਫਿਰਦਾ। ਪਹਿਲਾਂ ਚਲੋ ਚਾਹ ਫੜਾਇਆ, ਸਾਰੇ ਹੀ ਬੱਚੇ ਬੰਦ ਗਏ ਸੀਗੇ ਬਈ। ਉਦੋਂ ਬਾਅਦ ਤੇ ਜਿਹੜੇ ਥੱਲੇ ਥੱਲੇ ਫਿਰਦੇ ਸੀ ਉਹ ਤਾਂ ਬਹਿ ਗਏ, ਜਿਹੜੇ ਬੰਦ ਵਾਲੇ ਸੀ ਉਹ ਤਾਂ ਹੀ ਲੈ ਗਏ। ਛੇ ਤਾਂ ਪਹਿਲਾਂ ਵਾਲੇ, ਮਗਰੋਂ ਸੱਤ ਅੱਠ ਦੂਜੇ ਹੋਣਗੇ, ਸਾਰੇ ਰੱਬ ਜੀ ਵੜ ਗਏ। ਮੈਂ ਛੇਤੀ ਛੇਤੀ ਚਾਹ ਫੜਾਇਆ ਯਾਰ ਪਹਿਲਾਂ। ਲਓ ਜੀ, ਰੱਤੇ ਦਾ ਬਲੱਡ ਘਟ ਗਿਆ। ਗੁਲਾਬੀ ਬਗਲ, ਗੁਲਾਬੀ ਟੂਸਾ, ਡਬਲ ਬਾਡੀ ਕਬੂਤਰ ਵੇਖੋ ਆਉਂਦਾ। ਇਹ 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 ਆ ਜਾ, ਆ ਜਾ, ਕਰਦੇ ਲੈਂਡਿੰਗ, ਕਰਦੇ ਕਰਦੇ ਕਰਦੇ। ਤੇ ਬਾਕੀ ਬੱਚੇ ਵੀ ਆਉਂਦਿਆਂ ਨੂੰ ਬੈਠ ਗਏ ਵੀ ਲਗਭਗ ਆਪਣੇ ਜਿੰਨੇ ਨਵੇਂ ਉੱਡੇ ਸੀਗੇ। ਇੱਕ ਮਿੰਟ, ਇਹ ਤਾਂ ਦੂਸਰਾ ਵਾਲਾ।
ਦੂਸਰਾ ਵਾਲੇ।
ਇਹ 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 ਲਓ ਭਾਜੀ, ਇਹਨੂੰ ਬੈਠਣ ਨੂੰ ਥਾਂ ਵੀ ਨਹੀਂ ਥਿਆਰਿਆ ਹਨਾ। ਲੈ ਇਹ ਅੜੀ ਕਾਹਦੀ ਕਰੀ ਜਾਂਦਾ, ਇਹਨਾਂ ਤੋਂ ਹੈ ਨਹੀਂ ਇੰਨੇ ਵਾਲਾ ਤਾਂ। ਹੁਣ ਆ ਮੁੜ ਜੇ ਕਿਤੇ ਬੇਇੱਜ਼ਤੀ ਕਰਾ ਦੇ। ਉਹ ਬੈਠ ਕੇ ਸਾਰੇ ਹਨਾ। ਬਾਕੀ ਬੱਚੇ ਆ ਆਉਂਦੇ ਮਗਰ ਜਿਹੜੇ ਨਵੇਂ ਸੀ, ਇੱਕ ਉਹ ਆਉਂਦਾ, ਇੱਕ ਰੱਤੀ ਫਿਰਦੀ ਐ, ਟੂਸਾ ਟੌਰੀ ਆ ਹਨਾ, ਸਾਰੇ ਫਿਰਦੇ ਆ। ਬਾਕੀ ਦਿਨ ਜਾਂ ਕਾਫੀ ਬ੍ਰਾਈਟ ਹੋ ਗਿਆ। ਬਾਕੀ ਆ ਆਉਂਦੇ ਕੁਛ ਨੀਵੇਂ ਨੀਵੇਂ ਜੇ। ਓਕੇ ਰਿਪੋਰਟਾਂ ਬਸ। ਕੀ ਯਾਰ ਬਾਬਿਓ, ਨੁਕਸਾਨ ਹੋ ਗਿਆ ਇੱਕ, ਬਿੱਲੀ ਲੈ ਕੇ ਭੱਜ ਗਈ ਇੱਕ ਬੱਚੇ ਨੂੰ ਯਾਰ। ਹੋ ਜਿਹੜੀ ਛੋਟੀ ਨਹੀਂ ਸੀਗੀ ਟੂਸੇ ਡੰਡੇ ਵਾਲੀ ਪੱਠੀ, ਤੇ ਇੱਕ ਤਾਂ ਟੂਸੇ ਡੰਡੇ ਵਾਲੀ ਵੱਡੀ ਸੀ ਪਹਿਲਾਂ ਸੀਗੀ ਜਿਹੜੀ ਸ਼ੁਭਦੀਪ ਕਰ ਲੈਣੀ ਸੀ। ਇੱਕ ਉਹਨਾਂ ਚੋਂ ਅਗਲੇ ਝੋਲੀ ਦੇ ਸੀਗੇ ਦੋ। ਇੱਕ ਦਾ ਤਾਂ ਫੂੰਜਾ ਟੂਸਾ ਕਰਤਾ ਸੀ ਆਪਾਂ ਕਬੂਤਰ ਦਾ, ਇੱਕ ਜਿਹੜੀ ਕਬੂਤਰੀ ਸੀ ਉਹਦੇ ਕਰਤਾ ਸੀ ਆਪਾਂ ਟੂਸਾ ਡੰਡਾ, ਛੋਟੀ ਟੂਸੇ ਡੰਡੇ ਵਾਲੀ ਜਿਹੜੀ ਨਿੱਕੇ ਬੱਚਿਆਂ ਨਾਲ ਥੱਲੇ ਬਹਿੰਦੀ ਹੁੰਦੀ ਸੀਗੀ। ਉਹ ਇੱਥੇ ਬੈਠੀ ਸੀ ਵੀ ਆਹ ਉੱਡ ਕੇ ਨਾ ਇੱਥੇ ਆ ਕੇ ਬਹਿ ਗਈ। ਮੈਂ ਥੱਲੇ ਵੀਡੀਓ ਐਡਿਟ ਕਰੀ ਜਾਂਦਾ ਸੀ, ਪਤਾ ਮੇਰਾ ਇਸੇ ਤੇ ਡਾ ਕੇ ਉੱਥੇ ਕਰ ਲਾਂ। ਚਲ ਮੈਂ ਕਿਹਾ ਕੋਈ ਨਾ ਆਪੇ ਆ ਜੂਗੀ। ਇੱਥੇ ਬੈਠੀ ਸੀ ਭੈਣ ਨੇ, ਇੱਥੋਂ ਬੈਠ ਨੂੰ ਬਿੱਲੀ ਜਾ ਕੇ ਭੱਜ ਗਈ। ਐਂ ਦੀ ਹੋ ਗਈ, ਐਂ ਦੀ ਹੋ ਗਿਆ, ਉਹ ਕੋਠਾਂ ਦੀ ਟੱਪ ਗਈ ਇੱਧਰ। ਉਹ ਵੱਡਾ ਘਾਟਾ ਪੈ ਗਿਆ ਬਾਬੇ, ਵੱਡਾ, ਬਹੁਤ ਜ਼ਿਆਦਾ ਵੱਡਾ ਘਾਟਾ ਸੌਣ ਲੱਗੇ। ਮਨ ਹੀ ਖਰਾਬ ਹੋ ਗਿਆ ਭੈਣ ਚ ਯਾਰ ਇਹ ਤਾਂ। ਕੋਈ ਨਾ, ਹੁਣ ਕਰੂੰ ਬਿੱਲੀ ਨੂੰ ਉਂਗਲੀ ਮੈਂ ਦੀ ਭੈਣ ਦੀ ਦਿੱਤਾ ਇਹਦੀ। ਹੁਣ ਬਿੱਲੀ ਨਹੀਂ ਵੱਜਦੀ, ਯਾਦ ਰੱਖਿਓ। ਹੁਣ ਬੰਦ ਆ ਗਈ ਅਸੀਂ ਐਂ ਟੱਪ ਗਏ ਇੱਥੋਂ ਦੀ, ਐਂ ਐਂ ਐਂ। ਕੋਠੇ ਸਾਰੇ ਜੁੜੇ ਹੋਏ ਆ, ਉਧਰ ਟੱਪ ਗਏ ਸਿੱਧੇ ਪਰਾਂ।
ਕੋਈ ਗੱਲ ਨਹੀਂ, ਕਰਾਂਗੇ ਹਿਸਾਬ ਚ। ਮੈਂ ਤਾਂ ਨੰਗੇ ਪੈਰੀ ਭੱਜਿਆ ਬਾਬੇ ਜਮਾਂ ਯਾਰ, ਛੱਡ ਕੇ ਨਾ ਚੱਪਲਾਂ ਮੈਂ ਲੈ ਪਿਆ ਮਗਰ ਨੂੰ। ਮੈਂ ਕਿਹਾ ਦੇਖੀ ਆਊਗੀ ਕਰਾਂ ਬੱਚੇ ਨੂੰ ਬਚਾ ਕੇ ਭੈਣ ਚੋ, ਪਰ ਕਿੱਥੇ ਮਾੜੀ ਕਿਸਮਤ ਯਾਰ। ਐਂ ਯਾਰ ਚੜਦਾ ਜਿਹੜੇ ਬੱਚੇ ਆਸੇ ਪਾਸੇ ਬਹਿ ਜਾਂਦੇ ਆ ਮਾੜੇ ਮੋਟੇ, ਉਹ ਬੈਠੀ ਸੀ ਉਹ ਉੱਥੇ, ਮੈਂ ਬੈਠ ਸੀ ਇੱਥੇ। ਆ ਦੇਖੋ, ਆ ਚੱਪਲਾਂ ਵੀ ਇੱਥੇ ਐਂ ਪਈਆਂ ਮੇਰੀਆਂ। ਮੇਰੀ ਇੱਥੋਂ ਐ ਨਿਗਾਹ ਸੀ, ਐ ਇੱਥੇ ਐਂ ਕਰਨ ਨਾਲੇ ਕਬੂਤਰਾਂ ਨਿਗਾਹ ਸੀ ਇੱਥੇ, ਨਾਲੇ ਵੀਡੀਓ ਐਡਿਟ ਕਰਨ ਸੀ, ਨਾਲੇ ਇੱਥੋਂ ਨਿਗਾਹ ਸੀ ਸਾਹਮਣੇ ਹੋ ਤੇ ਬੈਠੀ ਸੀ ਕਬੂਤਰੀ, ਐਂ ਕਰ ਖੁਦ ਕਨ ਦੇਖੀ ਜਾਂਦਾ ਸੀਗਾ। ਪਤਾ ਹੀ ਨਹੀਂ ਕਿਹੜਾ ਪੜਿੱਕ ਜੀ ਦੀ ਹੋਈ, ਐ ਪੜਾਕਾ ਜਿਹਾ ਪਿਆ, ਫੰਗ ਜਿਹੇ ਖਿਲਰੇ। ਮੈਂ ਕਿਹਾ ਭੈਣ ਚ ਹੋਇਆ ਕੰਮ ਉਹੀ ਓਏ, ਤੇ ਦੇਖਿਆ ਤਾਂ ਬਿੱਲੀ ਲੈ ਕੇ ਮੂੰਹ 'ਚ ਭੱਜੀ ਜਾਵੇ ਉਹਨੂੰ। ਆ ਪਏ ਬਾਬੇ ਉਹ ਖੰਭ ਉਵੇਂ ਪੱਠੀ ਦੇ, ਪਤਾ ਨਹੀਂ ਕਿੱਧਰ ਨੂੰ ਲੈ ਲੂਗੇ, ਭੱਜ ਗਈ ਯਾਰ ਪਤੰਦਰ ਦੇ, ਇੱਧਰ ਨੂੰ ਗਈ ਸੀ ਆਈ। ਹੁਣ ਆਏ ਨਹੀਂ ਪਤਾ ਹੋ ਤੂੜੀ ਵਾਲੇ ਚ ਵੜ ਗਈ, ਕਿੱਥੇ ਕੁੱਥੇ ਵੜ ਗਈ। ਹਾਂਜੀ ਮੇਰੇ ਵੀਰੋ, ਤੇ ਬਸ ਪੰਜ ਬੱਚੇ ਰਹਿ ਗਏ ਵੀ ਉੜਦੇ, ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ ਜ਼ੂਮ ਮਾਰ ਕੇ ਇੱਕ ਮਿੰਟ। ਆਹ ਹੁੰਦੇ ਦੋ ਨਵੇਂ ਆ, ਤਿੰਨ ਪੁਰਾਣੇ ਆ। ਇੱਕ, ਦੋ, ਤਿੰਨ, ਚਾਰ ਤੇ ਪੰਜ। ਰੱਤੀ ਟੌਰੀ ਵਾਲੀ, ਬਗਲ ਵਾਲਾ, ਟੂਸਿਆਂ ਵਾਲੇ ਦੋਵੇਂ ਆ ਹੋ ਗਏ, ਠੀਕ ਆ। ਪੰਜੇ ਬੱਚੇ ਆ ਜਾਂਦੇ ਤੇ ਬਸ ਠੀਕ ਆ ਯਾਰ। ਉਹ ਬੱਚੇ ਲਾਉਣੇ ਆ ਬਈ ਜਿਹੜੇ ਛਤਰੀ ਤੇ ਬੈਠੇ ਹੈਗੇ। ਤੇ ਸਹੁੰ ਲੱਗਿਆ ਤਾਂ ਚੇਤੀ ਭੈੜਾ ਪਾਤਾ ਯਾਰ, ਮੈਂ ਤਾਂ ਨਾ ਬੜਾ ਜ਼ਿਆਦਾ ਹੀ ਦੁੱਖ ਹੈ। ਟੂਸੇ ਡੰਡੇ ਵਾਲੀ ਉਸ ਨੂੰ ਪਤਾ ਹੀ ਆਪਣੀ ਕਿਹੜੀ ਟੂਸੇ ਡੰਡੇ ਵਾਲੀ ਉੱਡਦੀ ਰਹੀ ਸੀਗੀ, ਉਹਦੇ ਨਾਲ ਦੀ ਸੀਗੀ ਯਾਰ। ਬੜਾ ਵੱਡਾ ਦੁੱਖ ਹੈ ਯਾਰ, ਵੱਡੇ ਸ਼ਾਹ ਆਖੇ ਦੀ ਸੀਗੀ ਭੈਣ ਚੋ। ਚਲੋ ਕੋਈ ਗੱਲ ਨਹੀਂ, ਸਾਵੀਂ ਪੱਠੀ ਸੀ ਵੱਡੇ ਸ਼ਾਹ ਆਖੇ ਦੀ। ਨਾ ਬਿੱਲੀ ਮੇਰੇ ਯਾਦ ਆ, ਮੇਰੇ ਅੱਖਾਂ 'ਚ ਰੜਕੀ ਜਾਂਦੀ ਹੁਣ, ਮੇਰੇ ਨਾ ਉਵੇਂ ਸੀਨ ਜਿਹਾ ਬਣੀ ਜਾਂਦਾ ਦਿਮਾਗ 'ਚ ਵੀ ਐਂ ਮੂੰਹ 'ਚ ਲੈ ਕੇ ਭੱਜੀ ਜਾਂਦੀ ਆ ਉਹਨੂੰ। ਤੇ ਜਿੱਥੇ ਉਹ ਬਿੱਲੀ ਦਿਸ ਗਈ ਮੈਨੂੰ, ਮੈਂ ਤੁਸੀਂ ਦੇਂਦੇ ਜਾਇਓ, YouTube ਤੇ ਤਾਂ ਵਿਖਾ ਨਹੀਂ ਸਕਦਾ ਮੈਂ ਉਹੋ ਜਿਹਾ ਕੁਝ। ਲੱਤਾਂ ਅੱਡ ਕਰਨੀਆਂ, ਪੂਛ ਅੱਡ ਕਰਨੀਆਂ, ਧੌਣ ਅੱਡ ਕਰਨੀਆਂ, ਸੱਤ ਟੋਟੇ ਕਰਨੇ ਗਿਣ ਕੇ ਬਿੱਲੀ ਦੇ, ਕੋਈ ਤਰਸ ਨਹੀਂ। ਜੇ ਤੱਤੇ ਘਾਹ ਫੜੀਆਂ ਤਾਂ ਹੁਣ ਕਰ ਹੀ ਦਿੰਦਾ ਮੈਂ, ਐ ਨਹੀਂ ਪਤਾ ਦੋ ਦਿਨਾਂ ਨੂੰ ਮੇਰਾ ਮਨ ਠਰ ਜੇ ਠਰ ਜੇ, ਉਹ ਗੱਲ ਵੱਖਰੀ ਹੈ। ਪਰ ਯਾਰ ਗਲਤੀ ਬਈ ਯਾਰ ਨਾ ਮੇਰੀ ਤਾਂ ਗਲਤੀ ਕੀ ਸੀ ਮੈਂ ਦੱਸਦਾ। ਛੋਟਾ ਬੱਚਾ ਉੱਡ ਕੇ ਪਹਿਲਾਂ ਬਹਿ ਗਿਆ ਖੁੱਡੇ ਤੇ, ਠੀਕ ਆ, ਉੱਥੇ ਮੈਂ ਉਹਨੂੰ ਬੱਚੇ ਨੂੰ ਚੱਕ ਕੇ ਤਾਂ ਤੋਂ ਨਾਲ ਦੀ ਨਾਲ ਚੱਕ ਕੇ ਮੈਂ ਲੈ ਕੇ ਛਤਰੀ ਤੇ ਬਾਇਆ, ਤੇ ਉਹ ਦੂਜਾ ਬੱਚਾ ਆ ਕੇ ਉੱਡ ਕੇ ਐਂ ਬਹਿ ਗਿਆ ਇੱਥੇ ਛਤਰੀ ਤੇ ਬਾਇਆ। ਮੈਂ ਉੱਥੇ ਆ ਕੇ ਬੈਠੇ ਹੀ ਸੀ ਅਜੇ, ਮੈਂ ਯਾਰ ਬੱਚਾ ਹਜੇ ਉੱਡਿਆ ਨਹੀਂ, ਮੈਂ ਤਾਂ ਤੋਂ ਲਾਹ ਕੇ ਲਿਆਉਣੀ ਆ। ਇੰਨੀ ਆਖਿਆ ਯਾਰ ਹਜੇ ਐਂ ਬੱਚਾ ਜਾ ਕੇ ਬੈਠਾ ਹੋਵੇ, ਬਸ ਐਂ ਬੈਠਾ ਰਿਹਾ, ਬੈਠਾ ਰਿਹਾ, ਬੈਠਾ ਰਿਹਾ, ਬੈਠਾ ਰਿਹਾ, ਤੇ ਆਈਂ ਆ ਕੇ ਬੜਕ ਦੇਣ ਲੈ ਗਈ ਨਾਲ ਦੀ ਨਾਲ ਹੀ ਬੱਚਾ ਕੇ ਉੱਥੋਂ। ਬੱਚੇ ਨੂੰ ਮੌਕਾ ਹੀ ਨਹੀਂ ਮਿਲਿਆ ਤਾਂ ਜਾਣ ਦਾ ਮੈਨੂੰ ਤੇ ਨਾ ਬੱਚੇ ਨੂੰ ਉੱਡਣ ਦਾ ਦਿੱਤਾ। ਹੁਣ ਜੀ ਚੋਬਰ ਵੀ ਆ ਗਿਆ, ਬੱਚੇ ਲਾਈ ਜਾਂਦੇ ਆ ਵੀ ਅੰਦਰ ਟਾਈਮ ਨਾਲ। ਕੋਈ ਨਾ, ਇੱਕ ਮਿੰਟ, ਅਰੇ ਖੜ, ਆਇਓ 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 ਯਾਰ, ਬੱਚੇ ਉੱਡ ਗਏ ਤਾਂ ਚੱਕੀ ਮੜੀ ਹਾਂ ਇਹਨੂੰ ਘਸ ਲਾ। ਚਲੋ ਯਾਰ ਬਾਬੇ ਇਹਨਾਂ ਨੂੰ ਲਾਈ ਜਾਂਦੇ ਅੰਦਰ ਜਿੰਨੀ ਕੁ ਰਹਿ ਗਈ ਯਾਰ। ਤਾਂ ਨਾ ਤਾਂ ਬੋਲਣ ਨੂੰ ਜੀ ਕਰਦਾ ਨਾ ਕੁਝ, ਇਹ ਉੱਡੀ ਜਾਣ ਦੇ ਗੰਦ ਨੂੰ, ਇਹਦੀ ਭੈਣ ਦੀ ਦਿੱਤਾ ਇਹਦੀ ਦੀ। ਹਟ ਜਾ ਯਾਰ ਇੱਕ, ਚਲੋ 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 ਚਲੋ, ਆਇਓ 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 ਪੁੱਤ। ਨਹੀਂ ਹੁਣ ਸਾਡੇ ਤੋਂ ਡਰ ਡਰ ਕੇ ਉੱਡਦੇ, ਬਿੱਲੀ ਤੋਂ ਨਹੀਂ ਡਰ ਕੇ ਉੱਡ ਸਕਦੇ ਹੁੰਦੇ। ਆਇਓ, ਇਹ ਗੰਦ ਨਾ ਹੋਵੇ ਤਾਂ। ਹਾਂਜੀ ਮੇਰੇ ਵੀਰੋ, ਖੇਤ ਆਏ ਸੀ ਜੀ ਚਾਹ ਫੜਾਉਣ, ਤੇ ਪਹਿਲਾਂ ਵਾਲੇ ਭਾਂਡੇ ਲੈ ਚੱਲੀਏ ਬਾਈ ਘਰੇ ਚੱਕ ਕੇ ਆਪਾਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਤੇ ਬੱਚੇ ਬਈ ਬਸ ਉਹੀ ਰਹਿ ਗਏ, ਪੰਜ ਪਹਿਲਾਂ ਵਾਲੇ ਤੇ ਤਿੰਨ ਕੁ ਬੱਚੇ ਹੋਰ ਉੱਡ ਗਏ ਬਾਅਦ ਚ ਨਵੇਂ, ਠੀਕ ਹੈ। ਇੱਕ ਢਿੱਡ ਟੂਸਿਆਂ ਵਾਲੇ ਸਪੇਅਰ ਪਾਰਟ ਤੇ ਹਨਾ, ਤੇ ਇੱਕ ਆਪਣਾ ਰੱਤਾ ਜਿਹਾ ਉੱਡ ਗਿਆ ਸ਼ੁਭਦੀਪ ਕਲਾ ਬਾਗਲ ਟੂਸੇ ਵਾਲਾ। ਤਿੰਨ ਸਾਲ ਹੋ ਗਏ, ਤਿੰਨੇ ਸਾਲ ਬਿੱਲੀ ਕੰਮ ਕਰਦੀ ਕਰਦੀ ਆਉਂਦੀ ਹੈ ਸਿਰੇ ਵਾਲਿਆਂ ਦੇ, ਠੀਕ ਹੈ।
ਕਰਦੀ ਕਰਦੀ ਆ ਪਿਛਲੇ ਜਿਹੜੇ ਪਿਛਲੇ ਵਾਲਾ ਕੀਤਾ ਜਮਾਂ।
ਪਿਛਲੇ ਗੇੜੇ ਇੱਕ ਤਾਂ ਚੌਂਹਠ ਸਾਲ ਦਾ ਲੈ ਗਈ ਚੱਕ ਕੇ ਇੱਥੋਂ, ਇੱਕ ਹੋ ਤੇ ਬੱਚਾ ਚਿੱਪ ਨਾਲ ਡਿੱਗ ਪਿਆ। ਪਿਛਲੇ ਵਾਰੀ ਦੋ ਲੈ ਗਈ ਬਿੱਲੀ ਤੇ ਇੱਕ ਇੱਕ ਨੂੰ ਫੱਟਣ ਨੂੰ ਕਰ ਗਈ, ਉਹ ਮਰ ਗਿਆ।
ਇੱਕ ਨੂੰ ਫੱਟੜ ਕਰ ਗਈ, ਉਹ ਆਪ ਹੀ ਮਰ ਗਿਆ ਭੈਣ।
ਤਿੰਨ ਉਦੋਂ ਪਿਛਲੇ ਸਾਲ ਬਾਜੀ ਛੱਡਣੀ ਸੀ ਕਬੂਤਰੀ ਗੁਲਾਬੀ ਪੱਲੇ ਵਾਲੀ ਬਗਲ ਵਾਲੀ, ਉਹਨੂੰ ਮਾਰ ਗਈ। ਤੇ ਐਤਕੀ ਸੀਜ਼ਨ ਚ ਆ ਉਦਘਾਟਨ ਕਰ ਗਈ ਪਹਿਲਾ ਟੂਸੇ ਡੰਡੇ ਵਾਲੀ।
ਪਹਿਲਾ ਉਦਘਾਟਨ ਹੋਇਆ ਭੈਣ ਚੋਦ।
ਹਾਂ, ਪਹਿਲਾ ਬੱਚਾ ਖਰਾਬ ਹੋਇਆ, ਇੰਨੇ ਬੱਚੇ ਡੇ ਲਵਾ ਲਏ, ਇੰਨੇ ਬੱਚੇ ਡਾਲੇ ਆਪਾਂ, ਠੀਕ ਹੈ। ਤੇ ਚਲੋ ਕੋਈ ਨਾ ਕੋਈ ਨਾ, ਇਹ ਬਸ ਤੁਸੀਂ ਐਂ ਦੇਖੋ ਵੀ ਅਸੀਂ ਹੱਸੀ ਜਾਂਦੇ ਆ ਨਾ, ਬਸ ਦਿਲ ਤੇ ਪੱਥਰ ਰੱਖ ਕੇ ਹੱਸੀ ਜਾਂਦੇ ਵੀ ਜਿੱਦਣ ਟੱਕਰ ਗਈ ਨਾ ਉਹਨੂੰ ਦੱਸੀ ਆ ਨਾ, ਸੱਤ ਟੋਟੇ ਧੌਣ ਅੱਡ, ਲੱਤਾਂ ਅੱਡ ਤੇ ਪੂਛ ਅੱਡ ਤੇ ਢਿੱਡ ਅੱਡ ਪਿਆ ਹੋਊਗਾ।
ਕੰਮ ਕਰਾਂਗੇ ਕੋਈ ਨਹੀਂ ਬਿੱਲੀ ਦਾ।
ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਪਈ ਤੇ ਚਾਹ ਰੋਟੀ ਖਾ ਪੀ ਆਂਦੀ ਕਰੋ। ਹਜੇ ਹੁਣ ਚਾਰ ਵਜੇ ਲਗਭਗ ਚਾਰ ਦਾ ਟਾਈਮ ਹੋਇਆ ਪਿਆ ਤੇ ਲਗਭਗ ਚਾਰ ਬੱਚੇ ਰਹਿ ਗਏ ਬਈ, ਠੀਕ ਹੈ। ਰੱਤੀ ਵੀ ਬੈਠ ਗਈ ਸੀ ਆਪਣੀ ਗੁਲਾਬੀ ਬਗਲ ਵਾਲੀ। ਇੱਕ ਤਾਂ ਰਹਿ ਗਿਆ ਦੋਵੇਂ ਗੁਲਾਬੀ ਟੂਸਿਆਂ ਵਾਲਾ, ਇੱਕ ਰਹਿ ਗਈ ਹਰੀ ਟੌਰੀ ਵਾਲੀ, ਇੱਕ ਰਹਿ ਗਿਆ ਦੋਵੇਂ ਹਰੇ ਟੂਸਿਆਂ ਵਾਲਾ, ਇੱਕ ਰਹਿ ਗਿਆ ਸੱਜੀ ਗੁਲਾਬੀ ਬਗਲ ਵਾਲਾ ਨਵਾਂ ਪੱਠਾ, ਠੀਕ ਹੈ, ਜਿਹੜਾ ਪਿਛਲੇ ਪਾਸੇ ਜਾਂਦਾ ਆਹ ਵਾਲਾ, ਉਹ ਨਹੀਂ ਆਉਂਦਾ ਜਿਹੜਾ ਸਾਹਮਣੇ ਹਰੇ ਟੂਸਿਆਂ ਵਾਲਾ, ਸੱਜੀ ਗੁਲਾਬੀ ਬਗਲ ਵਾਲਾ। ਇਹਦੀ ਦੂਜੀ ਉਡਾਈ ਆ ਪੱਠੀ ਦੀ ਅੱਜ, ਲਗਭਗ ਦੂਜੀ ਉਡਾਈ ਦਿਨ ਛਪਾ ਚੱਲਿਆ, ਚਲੋ ਵਧੀਆ ਹੋਇਆ। ਤੇ ਬਾਕੀ ਹਰੇ ਟੂਸਿਆਂ ਵਾਲਾ, ਗੁਲਾਬੀ ਟੂਸਿਆਂ ਵਾਲਾ, ਹਰੀ ਟੋਰੀ ਵਾਲਾ ਤੇ ਰੱਤਾ ਦਾ ਬੈਠ ਕੇ ਉੱਡਿਆ, ਠੀਕ ਹੈ। ਚਾਰ ਸਹੀ ਹੈ, ਇੱਕ ਬੈਠ ਕੇ ਉੱਡਿਆ। ਬਾਕੀ ਇਧਰ ਖੱਬੂ ਡਾਊਨ ਜੀ ਆਏ ਹੋਏ ਨੇ ਸਾਡੇ ਉਸਤਾਦ ਪਲੇਅਰ ਜੀ, ਠੀਕ ਹੈ ਕਿ ਨਹੀਂ। ਤੇ ਦੁੱਖ ਸੁੱਖ ਸਾਂਝੇ ਕਰ ਰਹੇ ਨੂੰ ਮੈਂ ਦੱਸੀ ਵਾ ਬੜੀ ਦਰਦਨਾਕ ਘਟਨਾ ਹੋ ਗਈ ਬਿੱਲੀ ਵਾਲੀ, ਠੀਕ ਹੈ ਕਿ ਨਹੀਂ। ਫਿਰ ਉਹਨੂੰ ਐਂ ਦੱਸਿਆ ਬਿੱਲੀ ਦਾ ਹਸ਼ਰ ਕੀ ਹੋਇਆ, ਹੱਸ ਪਿਆ ਮੈਂ ਸੱਚੀ, ਉਹ ਦਰਵਾਜ਼ੇ 'ਚ ਪੁੱਠੀ ਲਮਕਾਵਾਂਗੇ। ਤੇ ਇਧਰੋਂ ਠੱਲਾਂ ਵੀ ਕੱਢ ਲਿਆਂਦੀਆਂ ਬਈ, ਤਿੰਨ ਕੁ ਬੱਚਿਆਂ ਦੀਆਂ ਠੱਲਾਂ ਪਾਉਣੀਆਂ ਸੀਗੀਆਂ।
ਜੀ ਕੀ ਕਰੀ ਜਾਂਦੇ ਜੀ?
ਬਸ ਇਹ ਠੱਲਾਂ ਪਾਈ ਜਾਂਦੇ ਚੁੱਪ ਕਰਕੇ,
ਚੁੱਪ ਕਰਕੇ
ਚੁੱਪ ਤੂੰ ਪੁਆਲਾ ਚੁੱਪ ਕਰਕੇ ਬੱਲੀ, ਕਿਤੇ ਗੁੱਸਾ ਤੇਰੇ ਤੇ ਲੈ ਜੇ ਬਿੱਲੀ ਦਾ।
ਲਾਤੀ ਨਾਲ ਹੀ ਆਏ ਕਿਤੇ।
ਲੱਤ ਲੱਤ ਤਾਂ ਲਿਆਉਣੀ ਆ ਵੀ ਨਾ ਯਾਰ,
ਲੱਤ ਲੱਤ ਲਿਆਉਣੀ ਆ, ਉਹ ਉੱਥੇ ਟੰਗਾਂਗੇ, ਉਹ ਉੱਥੇ ਜਮਾ ਸੈਂਟਰ 'ਚ।
ਉਹ ਤੇ ਟੰਗ ਦੇਣੀ ਆ ਮੂਧੀ ਕਰਕੇ। ਆ ਇੱਕ ਬੱਚਾ ਅੱਡ ਸੀਗਾ ਬਈ, ਠੀਕ ਆ। ਤੇ
ਜੀ ਦੂਜੇ ਬੱਚੇ ਦੀ ਪਾਤੀ, ਤੀਜੇ ਦੇ
ਤੀਜੇ ਦੇ ਜੀ ਲਓ ਦੋ ਸੌ ਦਸ ਨੰਬਰ। ਯਾਰ ਜਦੋਂ ਵੀਡੀਓ ਲਾਉਣਾ ਉਦੋਂ ਟਾਇਟ ਚੜ੍ਹਦੇ, ਇਹੀ ਗੱਲ ਆ ਯਾਰ।
ਇਹ ਟੂਣਾ ਕੀਤਾ ਵੀ।
ਐਂ ਕਰਕੇ ਖੜ ਜਾ ਪੁੱਤ, ਨਹੀਂ ਕੁਛ ਹੁੰਦਾ ਰਾਤ ਨੂੰ ਤੇਰੇ ਨੂੰ। ਚੱਕ ਲਾ ਚੱਕ ਲਾ ਦੂਜੀ ਉਡਾਈ ਵਾਲਾ। ਹਾਂ
ਇਹ ਉੱਚਾ ਹੀ ਵੱਧ ਸੀ ਯਾਰ ਦੂਜਿਆਂ ਨਾਲੋਂ।
ਹਾਂ ਹਾਂ, ਇਹ ਹੋ ਗਿਆ ਲਾਰਣਾ, ਡਿੱਗਾ ਹੀ ਆ ਗਿਆ ਨਾ ਯਾਰ ਤੇ। ਬਹੁਤ ਉੱਡਿਆ ਦੂਜੇ ਦਿਨ ਬਾਬੇ ਯਾਰ, ਪੰਜ ਸਾਢੇ ਪੰਜ ਕਰ ਗਿਆ।
ਉੱਡਿਆ ਵੀ ਉੱਚਾ ਸੀ ਦੂਜਿਆਂ ਨਾਲੋਂ।
ਹਾਂ ਥੋੜੇ ਜਿਹੇ ਹੀ ਕੱਬੇ ਆ। ਲਓ ਜੀ ਇੱਕ ਹੋਰ ਆ ਗਿਆ। ਆਏ ਹਾਏ, ਐ ਓਕੇ ਹੋ ਗਈ ਰਿਪੋਰਟ। ਇਹ ਵੀ ਪੱਲੇ ਜਿਹੇ ਖਿਲਾਰੀ ਬੈਠਾ ਹੈ। ਦੋ ਬੱਚੇ ਆ ਗਏ, ਰਹਿ ਗਏ ਮਗਰ ਤਿੰਨ, ਹਰੀ ਟੋਰੀ ਹਰੇ ਟੂਸੇ। ਲਓ ਜੀ ਬੈਠ ਕੇ ਸਾਰੇ, ਲਾਸਟ ਬੱਚਾ ਬੈਠੀ ਜਾਂਦਾ ਰੱਤੀ ਦਾ, ਰੱਤੀ ਗੁਲਾਬੀ ਬਗਲ ਵਾਲੀ ਦਾ।
ਅੜੀ ਕਾਹਦੀ ਕਰਦਾ ਬਾਇਆ, ਹੁਣ ਤਾਂ ਘਰੇ ਹੀ ਆ ਗਿਆ। ਐ ਐ ਐ ਨਹੀਂ ਟੌਰ ਨਾਲ ਬੈਠਣਾ ਕਹਿੰਦਾ। ਹਾਂਜੀ ਬਾਬਿਓ, ਟਾਈਮ ਰਹਿੰਦੇ ਚੱਕ ਲਏ ਸਾਰੇ ਹੀ ਬਈ, ਠੀਕ ਹੈ ਕਿ ਨਹੀਂ? ਤੇ ਹੁਣ ਕਰਦੀ ਅੰਦਰ ਸਾਰੇ ਝੋਟਿਆਂ ਨੂੰ ਆਪਣਿਆਂ ਨੂੰ। ਇੱਕ ਕੜਾਈ ਹੋਰ ਲਾਵਾਂਗੇ ਇਹਨਾਂ ਦੀ, ਅਸਲ ਵਿੱਚ ਤਾਂ ਲੈਂਦੇ ਨਹੀਂ ਤੇ ਨਹੀਂ ਇੱਕ ਕੜਾਈ ਜਿੱਦਣ ਸਾਫ਼ ਲੱਗਿਆ ਤੇ ਇੱਕ ਕੜਾਈ ਹੋਰ ਲੈ ਕੇ ਤਾਂ ਬਸ ਉਦੋਂ ਬਾਅਦ ਫਿਰ ਇਹਨਾਂ ਨੂੰ ਬੰਦ ਕਰ ਦਾਂਗੇ ਆਪਾਂ ਯਾਰ, ਬਾਹਲਾ ਨਹੀਂ ਬਾਹਰ ਜੇ ਕੱਢਦੇ, ਠੀਕ ਹੈ ਕਿ ਨਹੀਂ? ਬਸ ਜੀ ਗਏ, ਲਗਭਗ ਤਿੰਨ ਬੱਚੇ ਰਹਿ ਗਏ ਬਸ ਜਾਣ ਵਾਲੇ ਅੰਦਰ। ਚਲੋ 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 ਅੰਦਰ, ਚਲੋ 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 ਅੰਦਰ, ਚਲੋ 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 ਚੱਲ ਕੰਵਲ ਗਏ। ਓਕੇ ਹੋਈ ਰਿਪੋਰਟ ਬਈ ਓਏ, ਠੀਕ ਹੈ। ਤੇ ਬੱਚੇ ਸੁਬਾਹ ਦੇ ਉੱਡੇ ਫਿਰਦਾ, ਜਿੰਨਾ ਜਿੰਨਾ ਸਮਾਨ ਦਾਣੇ ਅੰਦਰ ਪਏ ਸੀ ਤੁਹਾਨੂੰ ਦੱਸਿਆ ਸੀਗਾ, ਉਹਨਾਂ ਨੂੰ ਦਾਣੇ ਰੱਖੀ ਪਏ ਆ। ਦਾਣੇ ਖਿੱਚ ਕੇ ਨਹੀਂ ਬੱਚੇ ਯਾਰ, ਖਿੱਚੇ ਜਾਣੇ ਚਾਹੀਦੇ ਇੰਨੇ ਟਾਈਮ ਤਾਂ, ਪਤਾ ਨਹੀਂ ਕੀ ਗੱਲ ਹੋ ਗਈ। ਹਾਂਜੀ ਸਾਰਾ ਕੁਝ ਓਕੇ ਆ, ਦਾਣਾ ਪਾਣੀ ਰੈਡੀ ਆ। ਤੇ ਹੁਣ ਦਾਣਾ ਪਾਣੀ ਰੱਖਦੇ ਕਬੂਤਰਾਂ ਨੂੰ। ਪਹਿਲਾਂ ਛੱਡ ਗਏ ਲਾਈਟਾਂ ਸਾਰੀਆਂ ਕਰਕੇ ਜਾਗਮਾਗ ਜਾਗਮਾਗ, ਠੀਕ ਹੈ। ਇੱਧਰ ਇੱਧਰਲੀ ਵੀ ਛੱਡ ਦਗੇ। ਸਭ ਤੋਂ ਪਹਿਲਾਂ ਧਰੀ ਇੱਧਰ ਅੰਦਰਲੀ ਜੋੜੀ ਨੂੰ ਦਾਣੇ, ਇਹਨਾਂ ਦੇ ਦਾਣੇ ਰੈਡੀ ਪੇੜ ਰੇਜ, ਤਾਕਤ ਵਾਲੀ ਖੁਰਾਕ ਹੈ ਜੀ ਪੂਰੀ। ਆਇਓ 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 ਬੇਟਾ। ਹਾਂਜੀ ਬਾਬੇ, ਉੱਤੇ ਰੱਖੀਏ ਦਾਣੇ ਇਹਨਾਂ ਨੂੰ ਕਬੂਤਰਾਂ ਨੂੰ ਆਪਾਂ ਭਾਈ। ਮੈਂ ਤਾਂ ਓਟ ਜੇ ਕਿਵੇਂ ਹੋ ਗਏ ਇਹਨਾਂ ਦੇ ਤਾਂ ਆ ਰਹੇ ਹਨਾ, ਆ ਰਹੇ ਇਹਨਾਂ ਦੇ ਪਏ ਆ। ਆਇਓ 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 ਪੁੱਤ, ਆਇਓ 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 ਆਇਓ। ਹੋ ਗਈ ਓਕੇ ਰਿਪੋਰਟ ਇਧਰ ਤਾਂ ਰੱਖ ਦੇ, ਠੀਕ ਹੈ।
ਓਕੇ
ਵਾਡੇ ਲੋਟ ਰੱਖਦੇ ਹੀ ਆ ਹੁਣ, ਅਮਨ ਵੇੜ ਹੀ ਦੇ ਕੇ। ਆਇਓ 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 ਪੁੱਤ। ਲਓ ਜੀ, ਇੱਧਰ ਵੀ ਰੱਖਦੇ, ਖੁੱਡੇ ਨੰਬਰ ਦੋ ਵੀ ਹੋ ਗਏ। ਤੇ ਇੱਧਰ ਵਿਚਾਰੀ ਜਿਹੜੀ ਭੁੱਖੀ ਮਰੀ ਜਾਂਦੀ ਹੈ, ਇੱਧਰ ਵੀ ਦਿਖਾ ਦੇ। ਇਹਨੂੰ ਤਾਂ ਕੱਲ ਦੇ ਪਾ ਰੱਖੇ ਉਹਨੂੰ ਤਾਂ, ਇਹ ਤਾਂ ਕੌਲੀ ਭਰੀ ਪਈ ਆ ਬ్రో।
ਇਹਨੂੰ ਖੁਰਾਕ ਪਾ ਦਿੰਨੇ ਆ। ਇਹ ਤਿੰਨ ਚਾਰ ਨੇ ਰੱਜੂਗੀ ਹਜੇ ਹਨਾ।
ਹਾਂ, ਤੇ ਹੁਣ ਆਪਾਂ ਇੱਧਰ ਆ ਜਾਈਏ।
ਆ ਜਾਓ ਜੀ।
ਆਹ ਤੇ ਇਹਨਾਂ ਦੀ ਹਨਾ। ਆਇਓ ਆਇਓ, ਸਹੀ, ਆਜੋ ਆਜੋ, ਤਾਂ ਇਹਨਾਂ ਦਾ ਹੱਕ ਹੈ, ਹੁਣ ਇਹਨਾਂ ਨੂੰ ਸਿਖਾ ਕੇ।
ਹੂੰ,
ਆਇਓ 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 ਆਇਓ, ਆਇਓ ਆਇਓ ਆਇਓ, ਓਕੇ ਹੋਈ ਰਿਪੋਰਟ।
ਓਕੇ ਹੋ ਗਈ।
ਆਇਓ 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 ਪੁੱਤ, ਆਇਓ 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 ਪੁੱਤ।
ਆ ਗਏ ਜੀ ਇੱਧਰ ਵੀ।
ਆ ਗਏ ਜੀ ਇੱਧਰ ਬੈਠ ਕੇ। ਆਇਓ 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 ਪੁੱਤ। ਲਓ ਜੀ, ਇੱਧਰ ਇਹਨਾਂ ਨੂੰ ਵੀ ਰੱਖ ਦੇ। ਤੇ ਵਾਟਰ ਬੇਗ ਨੂੰ ਮੈਂ ਪਹਿਲੇ ਹੀ ਪਾ ਕੇ ਸਾਰਿਆਂ ਨੂੰ, ਇਹਨਾਂ ਨੂੰ ਵੀ, ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਦਾ ਪਾਣੀ ਮੈਂ ਧੋ ਕੇ ਪਾਤਾ ਸਿੱਧੂ। ਪਹਿਲਾਂ ਪਹਿਲੇ ਦਾਣੇ ਰਹਿੰਦੇ ਸੀ, ਉਹ ਤੁਹਾਡੇ ਸਾਹਮਣੇ ਰੱਖ ਦਿੰਦਾ, ਠੀਕ ਹੈ ਕਿ ਨਹੀਂ? ਓਕੇ। ਹਾਂਜੀ ਮੇਰੇ ਵੀਰੋ, ਪਏ ਆ ਜੀ ਬਾਹਰ, ਨੌ ਦਸ ਵੱਜ ਗਏ ਅੱਜ ਤਾਂ। ਨਾ ਤਾਂ ਨਹਾਉਣ ਨੂੰ ਜੀ ਕੀਤਾ, ਨਾ ਘਰੇ ਜਾਣ ਨੂੰ ਜੀ ਕੀਤਾ, ਨਾ ਰੋਟੀ ਖਾ ਕੇ ਆਇਆ ਬਈ। ਸੱਚੀ ਇੱਥੇ ਹੀ ਪਿਆ ਮੈਂ ਲਗਭਗ। ਬੱਚੀ ਬੁੱਚੀ ਵਰਗੇ ਟਿਵਲੀ ਯਾਰ, ਟਿਵਲੀ ਵੀ ਆਇਆ ਸੀਗਾ, ਚੋਬਰ ਆਇਆ ਸੀ ਹਨਾ, ਉਹ ਵੀ ਚੱਲ ਗਏ ਸਾਰੇ। ਸਾਢੇ ਨੌ ਹੋ ਗਏ, ਇਕੱਲਾ ਪਿਆ ਇੱਥੇ, ਮੈਂ ਫੋਨ ਦੇਖੀ ਜਾਂਦਾ। ਇਹ ਤਾਂ ਨਾ ਮਨ ਮੇਰਾ ਉੱਥੇ ਹੀ ਫਿਰਦਾ ਸੱਚੀ ਹਜੇ ਵੀ। ਚਲੋ ਯਾਰ ਕੋਈ ਵੱਡੀ ਗੱਲ ਨਹੀਂ, ਮੈਂ ਆਪ ਹੀ ਤੁਹਾਨੂੰ ਕਹਿਣਾ ਵਾ ਵੀ ਸਾਰਾ ਕੁਝ ਹੋ ਜਾਂਦਾ, ਪਰ ਯਾਰ ਇੰਪੋਸੀਬਲ ਜਿਹੀ ਚੀਜ਼ ਹੋ ਗਈ ਹਨਾ, ਵੀ ਬਿੱਲੀ ਨੇ ਮੌਕਾ ਹੀ ਨਹੀਂ ਦਿੱਤਾ। ਮੈਨੂੰ ਪਤਾ ਸੀ ਤੇ ਬਿੱਲੀ ਆਉਂਦੀ ਆ ਯਾਰ, ਇੱਕ ਮਿੰਟ ਵੀ ਨਹੀਂ ਦਿੱਤਾ ਬਿੱਲੀ ਨੇ, ਇੱਕ ਮਿੰਟ ਦਾ ਵੀ ਨਾ ਦੇ ਦਿੰਦੀ ਐਕਸ਼ਨ ਲੈਣ ਦਾ ਟਾਈਮ ਹੀ ਨਹੀਂ ਦਿੱਤਾ ਵੀ। ਐਂ ਬੱਚਾ ਬੈਠਾ ਨਾਲ ਦੇ ਨਾਲ ਚੱਕ ਕੇ ਭੱਜ ਗਈ ਯਾਰ, ਐਂ ਲੱਗਦਾ ਸੀ ਜਿਵੇਂ ਫੀਲਡਿੰਗ ਲਾਈ ਬੈਠੀ ਹੁੰਦੀ ਹੈ। ਮੇਰੇ ਤਾਂ ਉਹੀ ਗੱਲ ਯਾਦ ਆ ਜਾਂਦੀ ਹੈ, ਬਿੱਲੀ ਮੂੰਹ ਚੱਕੀ ਬੱਚੇ ਨੂੰ ਭੱਜੀ ਜਾਂਦੀ ਤੇ ਮੈਂ ਮਗਰ ਮਗਰ। ਮੇਰੇ ਤਾਂ ਵੀ ਮੂਵੀ ਜਿਹੀ ਬਣੀ ਜਾਂਦੀ ਦਿਮਾਗ 'ਚ, ਤਾਂ ਕਰਕੇ। ਹਾਂਜੀ ਮੇਰੇ ਵੀਰੋ, ਤੇ ਬਸ ਭਾਈ ਕਰਦੀ ਵਲੌਗ ਦੀ ਐਂਡਿੰਗ। ਮੂੰਹ ਹੱਥ ਧੋ ਲਿਆ ਆਪਾਂ ਤੇ ਉਹ ਕੋਈ ਚੱਕਰ ਵਾਲੀ ਗੱਲ ਨਹੀਂ, ਹੋਰ ਸਾਰਾ ਕੁਝ ਸੈੱਟ ਹੈ ਵਾ, ਠੀਕ ਆ। ਤੇ ਦਾਣਾ ਪਾਣੀ ਹੋ ਗਿਆ ਸੀ ਇੱਧਰ ਉੱਧਰ ਉੱਧਰ ਸਾਰੇ ਪਾਸੇ, ਤੁਹਾਨੂੰ ਪਤਾ ਸਾਰਾ ਕੁਝ ਜਿਹੜਾ ਕੁਝ ਹੋਇਆ ਚੰਗਾ ਮਾੜਾ, ਤੇ ਬਸ ਬਾਕੀ ਓਕੇ ਰਿਪੋਰਟਾਂ। ਤੇ ਇਹ ਕਬੂਤਰੀ ਬਈ ਜਿਹੜੀ ਫੜੀ ਆ, ਇਹਨੂੰ ਆਪਾਂ ਕੱਲ੍ਹ ਨੂੰ ਛੱਡ ਦਿਆਂਗੇ, ਠੀਕ ਹੈ ਕਿ ਨਹੀਂ? ਤੇ ਬਾਕੀ ਅਜੇ ਕਾਫੀ ਜ਼ਿਆਦਾ ਧੂੰਆਂ ਆਇਆ ਪਿਆ, ਪਤਾ ਨਹੀਂ ਧੂੰਆਂ ਹੈ ਕਿ ਧੁੰਦ, ਪਤਾ ਨਹੀਂ ਮਿਕਸ ਹੈ, ਧੂੰਆਂ ਪਲੱਸ ਧੁੰਦ ਦੋਵੇਂ ਚੀਜ਼ਾਂ। ਤੇ ਠੰਡ ਵੀ ਕਾਫੀ ਅੱਜ ਠੰਡ ਵੀ ਲੱਗੀ ਜਾਂਦੀ ਹੈ। ਬਸ ਕਰਕੇ ਵਲੌਗ ਦੀ ਐਂਡਿੰਗ, ਸੌਂਦੇ ਆ ਬਈ ਹੁਣ, ਦੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ। ਓਕੇ ਜੀ, ਚੱਲਦਾ ਹੀ ਰਹਿੰਦਾ ਚਲੋ ਹੁਣ, ਇੰਨਾ ਤਾਂ ਕੋਈ ਵੱਡੀ ਗੱਲ ਨਹੀਂ, ਗੱਲ ਤਾਂ ਬਹੁਤ ਵੱਡੀ ਹੈ ਵੈਸੇ, ਕੀ ਕਰ ਸਕਦੇ ਆ, ਵੱਸ ਨਹੀਂ ਚੱਲਦਾ, ਠੀਕ ਹੈ ਕਿ ਨਹੀਂ? ਦਾਵਾ ਤਾਂ ਕੋਈ ਸਾਹ ਤੇ ਹੈ ਨਹੀਂ ਤੇਰੇ ਤੇ, ਕੀ ਦਾਵੇ ਬੱਬੂ ਮਾਨ ਨੂੰ। ਤੇ ਓਕੇ ਬ్రో, ਬਸ ਬਾਏ ਬਾਏ, ਲਵ you ਸਾਰਿਆਂ ਨੂੰ, ਗੁੱਡ ਨਾਈਟ। ਅਸੀਂ ਤਾਂ ਵਲੌਗ ਦੀ ਐਂਡਿੰਗ ਕਰਤੀ ਸੀ ਭਾਈ ਹਨਾ, ਪਰ ਮੈਂ ਤੁਹਾਡੇ ਨਾਲ ਉਹ ਕਰਦੀ ਆਪਾਂ ਸ਼ੇਅਰ। ਅੱਜ ਪਹਿਲੇ ਦਿਨ ਧੁੰਦ ਪਈ ਆ ਬਈ, ਦੇਖ ਲਾ, ਉਹ ਵੀ ਕਿੰਨੀ ਜ਼ਿਆਦਾ ਕਿੰਨੀ ਜ਼ਿਆਦਾ ਧੁੰਦ ਲਿਆਈ ਹਨਾ, ਦੇਖਿਓ। ਤਾਂ ਹੀ ਅੱਜ ਠੰਡ ਫੀਲ ਹੋ ਰਹੀ ਸੀ ਬ్రో, ਵੀ ਅਜੇ ਠੰਡ ਆ, ਉਹ ਧੁੰਦ ਕਰਕੇ ਹੀ ਸੀਗਾ ਸਾਰਾ ਸੀਨ ਹਨਾ, ਵੀ ਧੂਏ 'ਚ ਧੁੰਦ ਮਿਕਸ ਸੀਗੀ। ਦੇਖੋ ਕਿੰਨੀ ਜ਼ਿਆਦਾ ਧੁੰਦ ਹੈ।